ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਤੁਸੀਂ ਉਮੀਦ ਹੈ ਸਾਨੂੰ ਉਡੀਕ ਰਹੇ ਹੋਵੋਗੇ, ਹੈ ਨਾ। ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ 'ਚ ਤੇ ਲੈ ਕੇ ਤੁਹਾਡੇ ਵਾਸਤੇ ਬਹੁਤ ਹੀ ਇੱਕ ਪਿਆਰਾ ਜਿਹਾ ਲੋਕ ਗੀਤ। ਤੇ ਤੁਸੀਂ ਪਹਿਲਾਂ ਵੀ ਬਹੁਤ ਵਾਰੀ ਸੁਣਿਆ ਹੋਣਾ ਇਹ ਗੀਤ, ਪਰ ਮੈਂ ਹੁਣ ਸੁਣਿਆ ਤੇ ਮੇਰੀ ਨਣਦ ਸੁਣਾਉਂਦੀ ਹੈ ਤੇ ਇਹ ਕਹਿੰਦੀ ਅੱਜ ਆਪਾਂ ਇਹ ਗੀਤ ਜ਼ਰੂਰ ਪਾਉਣਾ। ਤੇ ਲਓ, ਇਹ ਇੱਕ ਸੱਸ ਤੇ ਨੂੰਹ ਦੀ ਵਾਰਤਾ ਹੈਗੀ ਹੈ। ਤੇ ਮੈਂ ਹੁਣ ਜ਼ਿਆਦਾ ਵਿਆਖਿਆ ਕਰਾਂਗੇ ਤਾਂ ਵੀਡੀਓ ਲੰਬੀ ਹੋ ਜਾਂਦੀ ਹੈ ਨਾ, ਤੇ ਫਿਰ ਤੁਸੀਂ ਆਪ ਹੀ ਇਹਨੂੰ ਸਮਝਿਓ, ਸੁਣਿਓ ਤੇ ਬਹੁਤ ਪਿਆਰਾ, ਅਖੀਰ ਤੱਕ ਸੁਣਿਓ ਗੀਤ ਨੂੰ। ਤੇ ਤੁਸੀਂ ਜਿਹੜਾ ਮੈਂ ਨੁਕਤਾ ਪਾਊਂ ਉਹ ਕਾਪੀ ਪੈਨਸਲ ਲੈ ਕੇ ਬਹਿ ਜਾਓ। ਬਹੁਤ ਬਹੁਤ ਭੈਣਾਂ ਨੇ ਲਿਖਿਆ ਵੀ ਸਾਨੂੰ ਜੀ ਉਹ ਨਸ਼ੇ, ਸ਼ਰਾਬ, ਡਰੱਗਜ਼, ਅਫੀਮ, ਡੋਡੇ, ਜਿਹੜਾ ਕੁਛ ਵੀ ਪਤਾ ਨਹੀਂ ਕੀ ਕੀ ਖਾਂਦੇ ਨੇ ਲੋਕ, ਹੈ ਨਾ, ਉਹਦੇ ਵਾਸਤੇ ਵੀ ਬਹੁਤ ਮੈਂ ਇੱਕ ਤੁਹਾਨੂੰ ਉਪਾਅ ਦੱਸੂਗੀ ਤੇ ਪਰਮਾਤਮਾ ਕਰੂ ਉਹ ਠੀਕ ਹੋ ਜੂਗਾ। ਕੁਛ ਖਾਣਾ ਪੈਣ ਤਾਂ ਦੇਣਾ ਨਹੀਂ ਤੇ ਬਹੁਤ ਵਧੀਆ ਹੈ ਨਾ। ਤੇ ਪਹਿਲਾਂ ਵੀ ਮੇਰਾ ਪਾਇਆ ਹੈ, ਉਹਦੇ ਨਾਲ ਕਈਆਂ ਨੇ ਛੱਡ ਤੇ। ਜੇ ਪਰਮਾਤਮਾ ਕਰੇ ਚਲੋ ਇਹ ਕੋਹੜ ਛੁੱਟ ਜੇ ਤਾਂ ਚੰਗਾ, ਕਰਕੇ ਜ਼ਰੂਰ ਦੇਖਿਓ। ਤੇ ਲਓ, ਤੁਸੀਂ ਕਾਪੀ ਪੈਨਸਲ ਲੈ ਲਓ ਤੇ ਸੁਣੋ ਪਹਿਲਾਂ ਗੀਤ ਨੂੰ। ਗੀਤ ਸਾਰਾ ਤੁਸੀਂ ਪੂਰਾ ਸੁਣੋ ਅਖੀਰ ਤੱਕ, ਫੇਰ ਤੁਹਾਨੂੰ ਇਹ ਗੀਤ ਦਾ ਮਜ਼ਾ ਆਊਗਾ, ਹੈ ਨਾ। ਤੇ ਨਾਲ ਇਹਨਾਂ ਗੀਤਾਂ ਨੂੰ ਤੁਸੀਂ ਗਾਇਆ ਕਰੋ। ਜਿਹੜੇ ਵੀ ਅਸੀਂ ਗੀਤ ਗਾਉਂਦੇ ਹਾਂ, ਹੋਰ ਭੈਣਾਂ ਬਥੇਰੇ ਗਾਈ ਜਾਂਦੇ ਆ, ਸਾਰੇ ਗੀਤ ਤੁਸੀਂ ਗਾਇਆ ਕਰੋ। ਤੇ ਆਪਾਂ ਇਹ ਪੰਜਾਬੀ ਵਿਰਸੇ ਨੂੰ ਹਰੀ ਕਾਇਮ ਰੱਖਣਾ, ਆਉਂਦੀਆਂ ਪੀੜ੍ਹੀਆਂ ਵੀ ਇਹਨਾਂ ਨੂੰ ਜਿੱਕਰੀ ਗਾਇਆ ਕਰਨਗੀਆਂ, ਹੈ ਨਾ। ਜੇ ਆਪਾਂ ਗਾਵਾਂਗੇ ਤਾਂ ਅਸੀਂ, ਸਾਡੀਆਂ ਦਾਦੀਆਂ, ਮਾਸੀਆਂ, ਤਾਈਆਂ, ਚਾਚੀਆਂ ਗਾਉਂਦੇ ਸੀ, ਅਸੀਂ ਗਾਈ ਜਾਂਦੇ ਹਾਂ। ਹੁਣ ਤੁਸੀਂ ਗਾਹਾਂ ਗਾਇਓ, ਫਿਰ ਗਾਹਾਂ ਬੱਚੇ, ਹੈ ਨਾ। ਤੇ ਨਾਲੇ ਉਹ ਡੀਜੇ ਤੋਂ ਪਰੇ, ਕੰਨਾਂ ਤੋਂ ਸ਼ੋਰ ਤੋਂ ਖਹਿੜਾ ਹੁੰਦਾ, ਟਿਕਵੇਂ ਟਿਕਵੇਂ ਗੀਤ ਇੰਨੇ ਸੋਹਣੇ ਲੱਗਦੇ ਨੇ। ਵਾਰਤਾਲਾਪ ਸਾਰਿਆਂ 'ਚ ਉਵੇਂ ਜਿੱਕਰੀ ਆਉਂਦੀ ਹੈਗੀ, ਦੂਜੇ ਗੀਤਾਂ 'ਚ ਵੀ, ਇਹਨਾਂ 'ਚ ਵੀ ਸਮਝ ਉਹੀ ਹੈ ਤੇ ਬਸ ਇੱਕ ਗਾਉਣ ਦਾ ਢੰਗ ਵੱਖਰਾ ਵੱਖਰਾ। ਲਓ ਮਾਣੋ ਇਸ ਗੀਤ ਦਾ ਆਨੰਦ। ਸੱਸੇ ਨੀ ਧੰਨ ਤੇਰਾ ਜਿਉਣਾ ਤੇ ਧੰਨ ਤੇਰਾ ਜਿਗਰਾ, ਪੁੱਤ ਪਰਦੇਸੀ ਘੱਲਿਆ। ਨੂੰਹੇ ਨੀ ਨਾ ਤੇਰਾ ਘੱਲਿਆ ਤੇ ਨਾ ਮੇਰਾ ਘੱਲਿਆ, ਬਈ ਨਾ ਮੇਰਾ ਘੱਲਿਆ। ਦਮਾਂ ਦਾ ਲੋਭੀ ਉੱਠ ਤੁਰਿਆ।
ਸੱਸੇ ਨੀ ਦਮਾਂ ਦੀਆਂ ਬੋਰੀਆਂ, ਸਾਡੇ ਹੱਡਾਂ ਦੀਆਂ ਢੇਰੀਆਂ, ਬਈ ਹੱਡਾਂ ਦੀਆਂ ਢੇਰੀਆਂ, ਦੱਸ ਉਹਦੇ ਕਿਹੜੇ ਕੰਮ ਆਉਣਗੀਆਂ। ਨੂੰਹ ਨੀ ਦਮ ਕਮਾਵੇ, ਛੋਟੀ ਭੈਣ ਵਿਆਹਵੇ, ਉਹਨੂੰ ਡੋਲੀ ਪਾਵੇ, ਬਾਬਲ ਦੇ ਬੋਲ ਪੁਗਾਵੇ। ਸੱਸੇ ਨੀ ਰੰਗ ਮਜੀਠ ਮੈਂ ਸ਼ਹਿਰੋਂ ਮੰਗਾਵਾਂ, ਸ਼ਹਿਰੋਂ ਮੰਗਾਵਾਂ, ਨਣਦੀ ਦਾ ਸੁਬਰ ਰੰਗਾਈਏ। ਸੱਸੇ ਨੀ ਨਹਿਰ ਕਿਨਾਰੇ ਮੈਂ ਕੱਪੜੇ ਨੀ ਧੋਵਾਂ, ਕੱਪੜੇ ਨੀ ਧੋਵਾਂ ਤੇ ਛਮ ਛਮ ਰੋਵਾਂ। ਚੇਤਾ ਕਰਾਂ ਸੱਜਣ ਨੀ ਰੰਗਲੇ। ਸੱਸੇ ਨੀ ਪਲੰਗ ਵਿਛਿਆ ਵਿਛਾਉਣਾ, ਕੋਈ ਬੈਠਾ ਪਰਾਹੁਣਾ, ਗੱਭਰੂ ਸ਼ੌਕੀਨ ਕਿਹੜਾ ਆਇਆ। ਉਹ 12 ਵਰ੍ਹਿਆਂ ਬਾਅਦ ਆਇਆ ਸੀ ਨਾ, ਪਛਾਣ ਨਹੀਂ ਆਈ ਉਹਨੂੰ। ਨੂੰਹ ਨੀ ਭੈਣਾਂ ਦਾ ਭਾਈ ਜੋ ਪੁੱਤਰ ਮੇਰਾ, ਪੁੱਤਰ ਮੇਰਾ ਕੰਤ ਜੋ ਤੇਰਾ, ਬਾਰੀਂ ਬਰਸੀ ਘਰ ਆਇਆ। ਸੱਸੇ ਨੀ ਖੋਲ੍ਹ ਸੰਦੂਕ ਕੱਢ ਪਟਾਰੀਆਂ ਗਹਿਣਿਆਂ ਵਾਲੀਆਂ, ਅਸੀਂ ਹਾਰ ਸ਼ਿੰਗਾਰ ਲਗਾਉਣਾ। ਸੱਸੇ ਨੀ ਛਮ ਛਮ ਕਰਦੀ ਮੈਂ ਚੜ੍ਹ ਗਈ ਚੁਬਾਰੇ, ਚੜ੍ਹ ਗਈ ਚੁਬਾਰੇ ਨੀ ਚਮਕਣ ਤਾਰੇ, ਸੁੱਤੇ ਨੂੰ ਜਾਗ ਨਾ ਆਈ। ਸੱਸੇ ਨੀ ਡੋਲੜੇ ਨੈਣੀਂ ਮੈਂ ਪੌੜੀਆਂ ਉਤਰੀ, ਗਹਿਣੇ ਡੱਬੀ ਵਿੱਚ ਰੱਖ ਨੀ। ਨੂੰਹੇ ਨੀ ਪੈਂਡੇ ਦਾ ਥੱਕਿਆ ਬਈ ਮੰਜ਼ਲਾਂ ਦਾ ਥੱਕਿਆ, ਪੈਂਦੇ ਨੂੰ ਪੈਂਦੇ ਦੀ ਲੱਗ ਗਈ ਅੱਖ ਨੀ। ਸੱਸੇ ਨੀ ਨੈਣ ਸਾਡੇ ਉਹਨੂੰ ਤੱਕਣੋਂ ਨਾ ਰਹਿੰਦੇ ਨੀ, ਤੱਕਣੋਂ ਨਾ ਰਹਿੰਦੇ, ਦੰਦ ਨਾ ਰਹਿੰਦੇ ਨੀ ਹੱਸਣੋਂ। ਸੱਸੇ ਨੀ ਆ ਫੜ ਗਹਿਣੇ ਤੇ ਪਾ ਲੈ ਪਟਾਰੀ, ਨੀ ਪਾ ਲੈ ਪਟਾਰੀ, ਪੁੱਤ ਤੇਰੇ ਝਾਤੀ ਨਾ ਮਾਰੀ। ਲਓ ਜੀ, ਗੀਤ ਹੋਇਆ ਪੂਰਾ, ਕਹਿੰਦੀ ਸਾਂਭ ਲਾ ਆਪਦੇ ਗਹਿਣੇ। ਤੇ ਲੈ ਤੁਸੀਂ ਸਮਝ ਹੀ ਗਏ ਹੋਵੋਗੇ ਗੀਤ 'ਤੇ, ਹੈ ਨਾ, ਕੀ ਲਿਖਿਆ, ਕੀ ਬੋਲਿਆ। ਤੇ ਲੈ ਹੁਣ ਤੁਸੀਂ ਨਾ ਉਹ ਆਪਣੀ ਕਾਪੀ ਪੈਨਸਲ ਕੱਢ ਲਈ ਤੇ ਲਿਖੋ ਹੁਣ ਤੁਸੀਂ ਉਹ ਮੇਰਾ ਨੁਕਤਾ।
ਇੱਥੇ ਰੱਖ ਲਿਆ ਤੇ ਮਾਰ ਜਿਵੇਂ ਵੀ ਮਤਲਬ ਇਹ ਇੱਕ ਤਰ੍ਹਾਂ ਦਾ ਰਾਮਬਾਣ ਹੀ ਹੈ। ਇਹ ਨੁਕਤਾ ਜ਼ਰੂਰ ਵਰਤ ਕੇ ਦੇਖੋ, ਹੀ ਨਾ ਕਹਦੇ ਵੀ ਐਂ ਲਿਖਤਾ, ਹੈ ਨਾ। ਤੇ ਕਈਆਂ ਭੈਣਾਂ ਨੇ ਵਰਤਿਆ ਵੀ ਲਿਆ। ਤੇ ਜਿਵੇਂ ਸ਼ਰਾਬ, ਅਫੀਮ, ਡੋਡੇ, ਹਰ ਪ੍ਰਕਾਰ ਦਾ ਨਸ਼ਾ 2-4 ਦਿਨਾਂ ਵਿੱਚ ਛੁੱਟ ਜਾਊ, ਹੈ ਨਾ। ਇਹ ਪ੍ਰਯੋਗ ਭਗਵਾਨ ਸ਼ਿਵ ਨਾਲ ਸੰਬੰਧਿਤ ਰੱਖਦਾ। ਪੰਡਤਾਂ ਕੋਲ ਵੀ ਤੁਸੀਂ ਪੁੱਛਣ ਲੱਗ ਜਾਂਦੇ ਹੋ, ਪੁੱਛਣ ਵਾਲਿਆਂ ਕੋਲ ਵੀ ਪੁੱਛਣ ਚਲੀਆਂ ਜਾਂਦੀਆਂ ਹੋ, ਹੈ ਨਾ। ਤੇ ਥੋੜ੍ਹਾ ਕੋਈ ਪੈਸਾ ਨਹੀਂ ਲੱਗਦਾ। ਮੈਂ ਲੱਭ ਲੱਭ ਕੇ ਤੁਹਾਡੇ ਤੱਕ ਪਹੁੰਚਾਉਂਦੀ ਹਾਂ। ਤੇ ਇਸ ਭੈਣਾਂ ਨੇ ਕਰ ਵੀ ਲਿਆ, ਕਹਿੰਦੇ ਜੀ ਬਹੁਤ ਫਰਕ ਪੈ ਗਿਆ ਤੇ ਵੀ ਸਾਡਾ ਤਾਂ ਲਗਭਗ ਠੀਕ ਹੀ ਹੋਇਆ ਕੋਈ ਨਹੀਂ। ਕਿਸੇ ਵੀ ਸੋਮਵਾਰ ਨੂੰ ਕਿਸੇ ਵੀ ਸਮੇਂ ਤੁਸੀਂ ਸ਼ਿਵ ਮੰਦਿਰ 'ਚ ਜਾਓ, ਕਿਸੇ ਵੀ ਸਮੇਂ ਜਾਓ। ਊਂ ਤਾਂ ਜੇ ਸਵੇਰ ਦਾ ਸਮਾਂ ਨਾ ਉਹ ਵਧੀਆ ਹੁੰਦਾ ਹੈਗਾ, ਹੈ ਨਾ। ਤੇ ਤੁਸੀਂ ਕਿਸੇ ਵੀ ਸਮੇਂ ਵਗ ਜਾਓ। ਹੁਣ ਤਾਂ ਸਾਉਣ 'ਚ ਬਹੁਤ ਭੀੜ ਹੁੰਦੀ ਹੈ, ਚਲੋ ਥੋੜ੍ਹਾ ਤੁਸੀਂ 12 ਵਜੇ ਤੋਂ ਪਹਿਲਾਂ ਪਹਿਲਾਂ ਤਾਂ ਜਾਓ, ਹੈ ਨਾ। ਅੱਛਾ, ਤੂੰ ਸਾਡਾ ਉਸ ਖਾਧਾ ਪੀਤਾ ਨਾ ਹੋਵੇ ਤੁਹਾਡਾ ਕੁਛ ਵੀ, ਹੈ ਨਾ। ਤੇ ਕਿਉਂਕਿ ਭਗਵਾਨ ਸ਼ਿਵ 'ਤੇ ਫਿਰ ਖਾ ਪੀ ਕੇ ਨਹੀਂ ਜਲ ਚੜ੍ਹਦਾ। ਤੇ ਤੁਸੀਂ ਸਵੇਰ ਦਾ ਸਮਾਂ ਉੱਤਮ ਹੁੰਦਾ। ਘਰੋਂ ਹੀ ਤਾਂਬੇ ਦੀ ਗੜਵੀ ਵਿੱਚ ਜਲ ਲੈ ਕੇ ਜਾਓ, ਉਹਦੇ ਥੋੜ੍ਹਾ ਜਿਹਾ ਗੰਗਾ ਜਲ ਪਾ ਲਓ। ਪਤਾ ਕੀ ਪਾ ਲਓ? ਗੰਗਾ ਜਲ ਥੋੜ੍ਹਾ ਜਿਹਾ ਮਿਲਾ ਲਓ। ਤੇ ਬਿਲ ਪੱਤਰ, ਤਿੰਨ ਪੱਤਿਆਂ ਨੂੰ ਇੱਕ ਪੱਤਾ ਕਹਿੰਦੇ ਨੇ। ਬਿਲ ਪੱਤਰ ਤਾਂ ਤੁਸੀਂ ਦੇਖੀ ਹੋਣੇ, ਤੇ ਨਹੀਂ ਤਾਂ ਕਿਸੇ ਨੂੰ ਪੁੱਛ ਲਿਓ। ਤੇ ਉਹ ਬਿਲ ਪੱਤਰ ਲੈ ਕੇ ਜਾਓ, ਇੱਕ ਮਤਲਬ ਚੜ੍ਹਾ ਦਿਓ। ਤੇ ਤਾਂਬੇ ਦੀ ਗੜਵੀ ਜਲ ਲੈ ਜਾਓ, ਉਸ ਵਿੱਚ ਥੋੜ੍ਹਾ ਜਿਹਾ ਗੰਗਾ ਜਲ ਮਿਲਾਓ, ਬਿਲ ਪੱਤਰ ਤਿੰਨ ਪੱਤਿਆਂ ਵਾਲਾ, ਚੰਦਨ ਤੇ ਰੋਲੀ, ਹੈ ਨਾ, ਚੌਲ, ਚੰਦਨ। ਚੰਦਨ ਤਾਂ ਤੁਸੀਂ ਬਾਜ਼ਾਰ 'ਚੋਂ ਲਿਆਉਂਗੇ, ਉਹਨੂੰ ਪੀਸ ਲਿਓ ਜਾਂ ਪੀਸਿਆ ਪਸਾਇਆ ਮਿਲ ਜਾਂਦਾ ਹੈਗਾ ਪੰਸਾਰੀ ਦੇ, ਹੈ ਨਾ। ਚੰਦਨ, ਚਾਵਲ, ਰੋਲੀ, ਲਾਲ ਟਿੱਕਾ ਜਿਹੜਾ ਆਪਾਂ ਲਾਉਂਦੇ ਹਾਂ, ਉਹ ਰੋਲੀ, ਉਹ ਲੈ ਕੇ ਜਾਓ, ਮੰਦਰ ਜਾਓ ਤੇ ਘੰਟੀ ਖੜਕਾਓ ਮੰਦਰ ਦੀ। ਹਰ ਚੀਜ਼ ਆਪਦੇ ਘਰੋਂ ਹੀ ਲੈ ਕੇ ਜਾਓ, ਉੱਥੋਂ ਮੰਦਰ ਦੀ ਕੋਈ ਚੀਜ਼ ਨਾ ਵਰਤਿਓ, ਹੈ ਨਾ। ਤੇ ਘੰਟੀ ਵਜਾਓ, ਫਿਰ ਸ਼ਿਵਲਿੰਗ 'ਤੇ ਉਹ ਜਲ ਚੜ੍ਹਾ ਦਿਓ। ਤੁਸੀਂ ਜਲ ਚੜ੍ਹਾ ਤਾ ਤੇ ਜਲ ਬੈਠ ਕੇ ਚੜ੍ਹਾਉਣਾ ਹੈ। ਕਈ ਮਤਲਬ ਹੈ ਬੈਠ ਕੇ ਚੜ੍ਹਾ ਤਾ ਜਲ, ਹੈ ਨਾ। ਜਲ ਬੈਠ ਕੇ ਚੜ੍ਹਾਓ। ਤੇ ਜਦੋਂ ਇਹੋ ਜਿਹੀ ਜਲਹਿਰੀ ਜਿੱਥੋਂ ਪਾਣੀ ਡਿੱਗਦਾ, ਉੱਥੇ ਕੋਈ ਤੁਸੀਂ ਭਾਂਡਾ ਧਰ ਦਿਓ, ਘਰੋਂ ਪਹਿਲਾਂ ਹੀ ਭਾਂਡਾ ਲੈ ਜਿਓ ਤੇ ਉਹ ਰੱਖ ਦਿਓ, ਉਹਦੇ ਵਿੱਚ ਉਹ ਜਲ ਆ ਜਾਊਗਾ, ਹੈ ਨਾ। ਤੇ ਜਲ ਚੜ੍ਹਾਉਂਦੇ ਸਮੇਂ ਤੁਹਾਡਾ ਮੁੱਖ ਜਿਹੜਾ ਹੈ ਉੱਤਰ ਵੱਲ ਹੋਵੇ। ਕਿੱਧਰ? ਉੱਤਰ ਵੱਲ, ਹੈ ਨਾ। ਜਿਵੇਂ ਇੱਧਰ ਹੈਗਾ, ਜਦੋਂ ਸੂਰਜ ਇੱਧਰ ਚੜ੍ਹਦਾ ਉਹ ਪੂਰਬ, ਤੁਹਾਡੇ ਪਿੱਛੇ ਪੱਛਮ ਤੇ ਤੁਹਾਡੇ ਖੱਬੇ ਹੱਥ ਉੱਤਰ ਹੋਊਗਾ। ਸਮਝੋ ਸੂਰਜ ਜਿੱਧਰ ਚੜ੍ਹਦਾ ਹੈ, ਤੁਸੀਂ ਉੱਧਰ ਮੂੰਹ ਕਰਕੇ ਦੇਖ ਲਿਓ, ਜਿਹੜਾ ਤੁਹਾਡਾ ਖੱਬਾ ਹੱਥ ਹੈ ਨਾ ਉਹ ਉੱਤਰ ਵੱਲ ਹੋਊ, ਉੱਧਰ ਤੁਹਾਡਾ ਮੂੰਹ ਹੋਵੇ, ਠੀਕ ਹੈ। ਉੱਥੇ ਬੈਠ ਕੇ ਤੁਸੀਂ ਜਲ ਚੜ੍ਹਾਉਣਾ।
ਤੇ ਕੁੰਦਕੇਸ਼ਵਰ ਮਹਾਦੇਵ ਦਾ ਨਾਮ ਲੈ ਕੇ ਕਹੋ ਕੁੰਦਕੇਸ਼ਵਰ, ਇਹ ਯਾਦ ਰੱਖ ਲਓ ਪਹਿਲੇ ਨਾਮ, ਕੁੰਦਕੇਸ਼ਵਰ, ਕੁੰਦਕੇਸ਼ਵਰ ਮਹਾਦੇਵ, ਕੁੰਦਕੇਸ਼ਵਰ ਨਾਮ ਮਹਾਦੇਵ ਲਿਖ ਲਓ, ਹੈ ਨਾ। ਕਹਿੰਦੇ ਕੁੰਦਕੇਸ਼ਵਰ ਮਹਾਦੇਵ ਦਾ ਨਾਮ ਲੈ ਕੇ ਹੌਲੀ ਹੌਲੀ, ਐ ਨਹੀਂ ਵੀ ਇੱਕਦਮ ਗੜਵੀ ਉਲਟਾ ਦੇ ਉੱਤੇ, ਹੌਲੀ ਹੌਲੀ ਧਾਰ ਬੰਨ੍ਹ ਕੇ ਤੇ ਉਹ ਜਲ ਚੜ੍ਹਾ ਦਿਓ ਤੇ ਪ੍ਰਾਰਥਨਾ ਕਰੋ ਕਿ ਸਾਡੇ ਹੇ ਕੁੰਦਕੇਸ਼ਵਰ ਮਹਾਰਾਜ, ਮੇਰਾ ਪਤੀ, ਉਹਦਾ ਨਾਮ ਲੈ ਕੇ, ਮੇਰਾ ਪੁੱਤ ਜਾਂ ਜਿਹੜਾ ਵੀ ਬੰਦਾ ਤੁਹਾਡਾ ਨਸ਼ਾ ਪੱਤਾ ਕਰਦਾ ਉਹਦਾ ਨਾਮ ਲਓ ਨਾਲ, ਹੈ ਨਾ, ਤੇ ਵੀ ਉਹ ਘਰੇ ਨਸ਼ੇ ਕਰਦਾ ਤੇ ਤੁਸੀਂ ਮੈਨੂੰ ਇੱਕ ਇਸ ਤਰ੍ਹਾਂ ਦੀ ਇਹ ਦਵਾਈ ਦੇ ਦਿਓ ਤੇ ਕਿਰਪਾ ਕਰੋ ਉਹਦਾ ਨਸ਼ਾ ਛੁਡਾ ਦਿਓ। ਉਹ ਫਿਰ ਜਦੋਂ ਤੁਸੀਂ ਜਲ ਚੜ੍ਹਾਓਗੇ, ਜਲ ਤਾਂ ਜਿਹੜਾ ਉਹਦੇ 'ਚ ਆ ਜੂਗਾ, ਜਿਹੜਾ ਇਹਦੇ 'ਚ ਕੁਛ, ਉਹ ਲਿਆ ਕੇ ਘਰੇ ਉਹ ਸੀਸੀ 'ਚ ਪਾ ਕੇ ਰੱਖ ਲਓ ਤੇ ਜਿਹੜਾ ਬਿਲ ਪੱਤਰ ਹੈ ਉਹ ਲਿਆ ਕੇ ਉਹਨੂੰ ਬਰੀਕ ਕਰਕੇ ਉਹਨੂੰ ਵੀ ਕਾਸੇ 'ਚ ਪਾ ਕੇ ਰੱਖ ਲਓ ਤੇ ਉਹਦੀ ਦਾਲ ਰੋਟੀ ਦੇ ਵਿੱਚ ਜਲ ਪਾਉਣਾ ਤੇ ਪਾਣੀ 'ਚ ਪਾਣੀ ਪਾ ਦਿਓ, ਰੋਟੀ ਸਬਜ਼ੀ 'ਚ ਵੀ ਪਾ ਦਿਓ ਜਲ, ਹੈ ਨਾ, ਨੌ ਤੁਪਕੇ ਪਾ ਦਿਓ ਪੰਜ ਸੱਤ, ਜਿਵੇਂ ਜਿੰਨਾ ਵੀ ਤੁਹਾਥੋਂ ਪੈ ਸਕੇ, ਜੇ ਵੱਧ ਪੈਂਦਾ ਤਾਂ ਵੱਧੇ ਪਾ ਦਿਓ। 3-4 ਦਿਨ ਪਾਉਣਾ ਉਹਨਾਂ ਤਾਂ ਤੁਸੀਂ ਲਿਆਉਂਗੇ ਹੀ। ਤੇ ਉਹ ਜਿਹੜੇ ਬਿਲ ਪੱਤਰ ਹੈ ਉਹ ਵੀ ਭੋਰਾ ਭੋਰਾ ਕਰਿਆ ਹੋਇਆ ਹੈ, ਉਹ ਵੀ ਦਾਲ ਸਬਜ਼ੀ 'ਚ ਪਾ ਦਿਓ, ਰੋਟੀ 'ਚ ਪਾ ਕੇ ਵੀ ਬੇਸ਼ੱਕ ਦੀ ਪਕਾ ਦਿਓ, ਵਿੱਚ ਪਰੌਂਠੇ 'ਚ ਪਾ ਦਿਓ, ਹੈ ਨਾ। ਉਹ ਇਸ ਤਰ੍ਹਾਂ ਕਰੋਗੇ ਤੁਸੀਂ ਤੇ ਜਦੋਂ ਵੀ ਉਹ ਪਰਮਾਤਮਾ ਕਰੂਗਾ ਤੇ 2-4 ਦਿਨ, 5-4 ਦਿਨ ਦੇ ਵਿੱਚ ਉਹਨੂੰ ਆਪਣੇ ਆਪ ਹੀ ਨਫ਼ਰਤ ਹੋ ਜੂ, ਕੋਈ ਚੀਜ਼, ਭਗਵਾਨ ਦੀ ਐਸੀ ਕਿਰਪਾ ਹੋ ਜੂਗੀ ਤੇ ਉਹ ਨਸ਼ਾ ਨਹੀਂ ਕਰੂਗਾ। ਸਮਝ ਗਏ ਹੁਣ ਤਾਂ? ਤੇ ਲੈ ਕਰਕੇ ਦੇਖੋ, ਕੋਈ ਵੱਡੀ ਗੱਲ ਨਹੀਂ ਹੈਗੀ, ਹੈ ਨਾ। ਪਰਮਾਤਮਾ ਤਾਂ ਕੀ ਨਹੀਂ ਕਰ ਸਕਦਾ।